ਫੜੋ, ਫੜੋ ਸਾਰਾ ਪਿੰਡ।
ਹਾਂ ਵੀਰੇ, ਆਪਣਾ
ਗੁਰਪ੍ਰੀਤ ਜੀ।
ਪਿੰਡ ਕਿਹੜਾ ਹੈ ਤੁਹਾਡਾ?
ਪਿੰਡ ਹੀ ਵਾਲਾ।
ਕੀ ਗੱਲ ਕੀ ਹੋਈ ਸੀ ਅੱਜ?
ਗੱਲ ਕੁਛ ਨਹੀਂ ਹੋਈ ਸੀ। ਆ ਭੁੱਲਰ ਜਿਹੜੇ ਆਏ ਸੀ, ਸਾਰੇ ਭੁੱਲਰ ਵਰੀ ਇੱਥੇ ਆਏ ਸੀ, ਪਹੁੰਚੇ ਸੀ ਸਕੂਲ ਵਿੱਚ, ਤੇ ਉਹ ਅਸੀਂ ਪੁੱਛਦੇ ਪਏ ਸੀ, ਜਿਹੜੇ ਸਾਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਈਆ ਪਾਇਆ ਖਾਤਿਆਂ ਵਿੱਚ ਪਾਂ ਦੇ, ਉਹਦੇ ਬਾਰੇ ਪੁੱਛ ਰਹੇ ਸੀ ਤੇ ਵੀਡੀਓ ਕੁਝ ਮੁੰਡੇ ਬਣਾ ਰਹੇ ਸੀ। ਮੇਰਾ ਫੋਨ ਮੁੰਡੇ ਕੋਲ ਹੈਗਾ ਸੀ ਤੇ ਵੀਡੀਓ ਬਣਾ ਰਹੇ ਸੀ। ਇੱਥੋਂ ਮੇਰੇ ਆ ਕੇ ਕਹਿੰਦਾ, ਇਹ ਮੁੰਡੇ ਨੇ ਵੀਡੀਓ ਬਣਾਉਂਦਾ ਪਿਆ, ਤੇ ਖੋਹ ਗਏ ਸਾਡੇ ਫੋਨ। ਫੋਨ ਖੋਹ ਕੇ ਤੇ ਨਾਲੇ ਸਾਨੂੰ ਕੁੱਟਿਆ ਨੇ ਤੇ ਗਲ ਪੈ ਗਏ। ਉਹਨਾਂ ਦੇ ਨਾਲ ਜਿਹੜੇ ਸੀ ਸਟਾਫ ਵਾਲੇ ਸੀ, ਉਹ ਵੀ ਗਲ ਪੈ ਗਏ ਨੇ। ਤੇ ਨਾਲੇ ਆਹ ਦੇਖੋ, ਉੱਥੇ ਜਾ ਕੇ ਵੀ ਗਲ ਪਏ ਨੇ, ਸਾਰੀ ਆ ਵੇਖੋ ਸ਼ਰਟਾਂ ਦੇ ਪਾੜ ਪੂੜ ਤੇ ਸਾਨੂੰ।
ਮੇਰੇ ਵੀ ਮੋਢੇ ਕਰੈਕ ਕਰਤੇ ਨੇ ਇੱਥੋਂ ਡਾਂਗਾਂ ਮਾਰ ਮਾਰ ਤੇ ਮੋਢਾ ਕਰੈਕ ਹੋ ਗਿਆ ਮੇਰਾ। ਬਹੁਤ ਹੀ ਦਰਦ ਹੋ ਰਿਹਾ ਹੈ, ਤਰ੍ਹਾਂ ਚਕਿੰਦਾ ਨਹੀਂ, ਬੜਾ ਹੀ ਜ਼ਿਆਦਾ ਦਰਦ ਹੋਈ ਜਾਂਦਾ ਹੈ। ਆਹ ਵੇਖ ਲਓ, ਮੇਰੇ ਇੱਥੇ ਵੀ ਮਾਰ ਮਾਰ ਕੇ ਗਏ ਨੇ, ਸੁੱਜਿਆ ਵਾ।
ਅੱਛਾ, ਤੁਸੀਂ ਕੰਮ ਕੀ ਕਰਦੇ ਪਏ ਜੀ?
ਅਸੀਂ ਕੰਮ ਆ ਵੇਖੋ ਇੱਥੇ ਲੱਗੇ ਹੋਏ ਸੀ ਗੱਟਿਆਂ ਤੇ, ਟਰਾਲੀਆਂ ਭਰ ਕੇ ਤੇ ਗੱਟਿਆਂ ਤੇ।
ਤੇ ਭੁੱਲਰ ਸਾਹਿਬ ਨੇ ਫਿਰ ਕੀ ਆਖਿਆ ਜਦੋਂ ਲੜਾਈ ਹੋਈ ਹੈ ਜਾਂ ਮੋਬਾਈਲ ਖੋਹਿਆ ਨੇ, ਕੀ ਗੱਲ ਕੀ ਕੀਤੀ
ਕੋਈ ਕੁਝ ਨਹੀਂ, ਕਹਿੰਦਾ ਅਸੀਂ ਪਰਚਾ ਕਰ ਦੇਣਾ ਇਹਨਾਂ।
ਅੱਛਾ।
ਹਾਂਜੀ, ਆਂਦੇ ਬਹਿਸਬਾਜ਼ੀ ਕਰਦੇ ਜੇ। ਅਸੀਂ ਕਿਹਾ ਅਸੀਂ ਕਾਹਦੀ ਬਹਿਸਬਾਜ਼ੀ ਕੀਤੀ? ਅਸੀਂ ਤਾਂ ਵੀਡੀਓ ਬਣਾਈ ਸੀ, ਕਹਿੰਦੇ ਸੀ ਪਰ ਚਲੋ ਜਿਹੜੇ ਹੱਕ ਨਹੀਂ ਮਿਲਦਾ।
ਇੱਥੇ ਆ ਜਾ ਮੇਰਾ ਵੀਰ, ਇੱਥੇ ਆ ਜਾ, ਗੱਲ ਕਰ।